ਇੱਕ ਦਿਨ ਮੈਂ ਸਟੇਜ ਦੇ ਪਿਛਲੇ ਪਾਸੇ ਖੜਾ, ਇਹ ਸਟੇਜ ਤੋਂ ਬੋਲਦੇ ਆ, ਕਹਿੰਦੇ ਤੁਹਾਡੇ ਸਾਹਮਣੇ ਪੇਸ਼ ਕਰਨ ਲੱਗਿਆ ਬਹੁਤ ਹੀ ਤਕੜਾ ਕਲਾਕਾਰ, ਬਹੁਤ ਹੀ ਤਕੜਾ ਕਲਾਕਾਰ। ਉਹ ਦੋ ਤਿੰਨ ਵਾਰੀ ਜਦੋਂ ਤਕੜਾ ਤਕੜਾ ਕਿਹਾ, ਮੈਂ ਸਟੇਜ ਤੇ ਆਇਆ, ਸਾਰੇ ਹੱਸਣ ਲੱਗੇ। ਬੀਬੀਆਂ ਬੈਠੀਆਂ ਹੱਸੀ ਜਾਣ, ਨਾਲੇ ਕੂਹਣੀਆਂ ਮਾਰੀ ਜਾਣ ਇੱਕ ਦੂਸਰੀ ਨੂੰ। ਕਹਿੰਦੀਆਂ ਲੈ ਆ ਤਕੜਾ ਕਲਾਕਾਰ, ਇਹਨੇ ਤਾਂ ਨਾਨਕਿਆਂ ਦੀ ਪੰਜੀਰੀ ਦਾ ਮੁੱਲ ਵੀ ਨਹੀਂ ਮੋੜਿਆ। ਉਹਨਾਂ ਨੂੰ ਲੱਗਿਆ ਕੋਈ ਭਲਵਾਨ ਆਉਣ ਲੱਗਿਆ, ਬਹੁਤਾ ਹੀ ਤਕੜਾ ਤਕੜਾ ਕਹਿੰਦੇ ਆ। ਕੋਸ਼ਿਸ਼ ਕਰਦੇ ਹਾਂ ਤੁਹਾਡੀਆਂ ਉਮੀਦਾਂ ਤੇ ਖਰੇ ਉਤਰੀਏ। ਬਹੁਤ ਸ਼ੁਕਰੀਆ।
Thank you sir, thank you.
ਲਓ ਸਾਰੇ ਸੱਜਣਾਂ ਨੂੰ।
0999 ਗੱਡੀ ਗਲਤ ਪਾਰਕ ਹੋਈ ਹੈ ਜੀ, ਕਿਰਪਾ ਕਰਕੇ ਸਹੀ ਪਾਰਕ ਕਰ ਦਿਓ, ਧੰਨਵਾਦ।
ਗੱਡੀਆਂ ਕਾਫੀ ਗਲਤ ਪਾਰਕ ਹੋਈਆਂ।
ਜੀ ਸਰ, ਜੀ।
ਆਪਣੇ ਵਾਲੀ ਠੀਕ ਹੈ?
ਠੀਕ ਹੈ ਜੀ, ਠੀਕ।
ਕਈ ਵਾਰੀ ਇਹ ਵੀ ਹੁੰਦਾ ਨਾ, ਇੱਕ ਵਾਰੀ ਮੇਲੇ ਤੇ ਗਈ ਆਈਏ, ਕੋਈ ਪਰਚੀ ਲਿਖ ਕੇ ਦੇ ਕੇ ਗਿਆ, ਕਹਿੰਦਾ ਜੀ ਆਹ ਗੱਡੀ ਕੋਈ ਰਸਤੇ 'ਚ ਖੜੀ ਹੈ, ਇਹਨੂੰ ਸਾਈਡ ਤੇ ਕਰੋ। ਅਸੀਂ ਬੋਲੀ ਵੀ ਗਏ, ਜਦੋਂ ਨੰਬਰ ਦੇਖਿਆ ਉਹ ਸਾਡਾ ਹੀ ਸੀ। ਪਹਿਲਾਂ ਆਪਣੇ ਵਾਲੀ ਦੇਖ ਲਿਓ ਕਿੱਥੇ। ਲਓ ਗੱਡੀਆਂ ਜ਼ਰੂਰ ਦੇਖਿਓ ਬਈ, ਕਈਆਂ ਨੇ ਜਾਣਾ ਹੁੰਦਾ ਰਸਤੇ 'ਚ, ਕਿਸੇ ਦਾ ਰਸਤਾ ਨਾ ਬਲੌਕ ਕਰੀਏ, ਉਹ ਵੀ ਜ਼ਰੂਰ ਦੇਖਿਓ।